ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਗਣਿਤ ਦੇ ਪੀੜ 'ਚ ਤੁਹਾਡਾ ਸਵਾਗਤ ਹੈ। ਤਾਂ ਗਣਿਤ ਦੇ ਪੀੜ 'ਚ ਆਪਾਂ ਕਰਾਂਗੇ ਕੀ? ਸੰਖਿਆਵਾਂ ਦੀ ਗੱਲ ਕਰਾਂਗੇ, ਜੋੜ, ਘਟਾਓ, ਗੁਣਾ, ਭਾਗ ਦੇ ਸਵਾਲ ਵੀ ਆਪਾਂ ਗਣਿਤ ਦੇ ਪੀੜ ਵਿੱਚ ਕਰਦੇ ਹਾਂ। ਤਾਂ ਸੰਖਿਆਵਾਂ ਦੀ ਪਹਿਚਾਣ ਤੁਹਾਨੂੰ ਬਖੂਬੀ ਹੋਵੇਗੀ। ਫਿਰ ਵੀ ਆਪਾਂ ਕੁਝ ਸੰਖਿਆਵਾਂ ਤੁਹਾਡੀ ਸਕਰੀਨ ਤੇ ਦਿਖਾਉਣੇ ਆ, ਤੁਸੀਂ ਉਹਨਾਂ ਸੰਖਿਆਵਾਂ ਨੂੰ ਪਹਿਚਾਨਣਾ ਹੈ। ਤਾਂ ਸਭ ਤੋਂ ਪਹਿਲਾਂ ਜੋ ਤੁਹਾਡੀ ਸੰਖਿਆਵਾਂ ਸਾਹਮਣੇ ਆ ਰਹੀ ਹੈ, ਪਹਿਚਾਨੋ ਇਹ ਸੰਖਿਆ ਕੀ ਹੈ? ਬਿਲਕੁਲ ਸਹੀ, 48, 40 8 48। ਅਗਲੀ ਸੰਖਿਆ ਲੈਂਦੇ ਹਾਂ 76, 70 6 76, ਬਿਲਕੁਲ ਸਹੀ ਪਹਿਚਾਨਿਆ। ਤਾਂ ਅਗਲੀ ਸੰਖਿਆ 29, 20 9 29, ਆਪਣੀ ਅਗਲੀ ਸੰਖਿਆ ਤੁਸੀਂ ਬਿਲਕੁਲ ਸਹੀ ਪਹਿਚਾਨਿਆ। ਅਗਲੀ ਸੰਖਿਆ 56, 50 6 56, ਤੁਸੀਂ ਇਸ ਸੰਖਿਆ ਨੂੰ ਵੀ ਬਿਲਕੁਲ ਸਹੀ ਪਹਿਚਾਨਿਆ। ਤਾਂ ਹੋਰ ਆਪਾਂ ਕੀ ਜਾਣਦੇ ਹਾਂ? ਤਾਂ ਪਿਆਰੇ ਬੱਚਿਓ, ਤੁਸੀਂ ਜੋੜ ਦੇ ਸਵਾਲ ਕਰ ਲੈਂਦੇ ਹੋ, ਜਿਵੇਂ 50 6 56 ਜੋੜ 40 5 45, ਇਹਦਾ ਜੋੜ ਕਰਨਾ ਤੁਹਾਨੂੰ ਆਉਂਦਾ ਹੈ। 81 ਚੋਂ 49 ਘਟਾਉਣੇ ਨੇ, ਤੁਹਾਨੂੰ ਘਟਾਓ ਵੀ ਬਾਖੂਬੀ ਆਉਂਦਾ ਹੈ। 75 ਗੁਣਾ 42, ਇਹ ਵੀ ਤੁਹਾਨੂੰ ਕਰਨਾ ਆਉਂਦਾ ਹੈ। 372 ਨੂੰ 7 ਨਾਲ ਭਾਗ ਕਰਨਾ, ਭਾਗ ਕਰਨੀ ਵੀ ਤੁਹਾਨੂੰ ਆਉਂਦੀ ਹੈ। ਤਾਂ ਫਿਰ ਇਸ ਵੀਡੀਓ 'ਚ ਆਪਾਂ ਕੀ ਸਿੱਖਾਂਗੇ? ਇਸ ਵੀਡੀਓ 'ਚ ਆਪਾਂ ਸਿੱਖਾਂਗੇ ਸ਼ਾਬਦਿਕ ਸਵਾਲ। ਸ਼ਾਬਦਿਕ ਸਵਾਲ ਕੀ ਸਵਾਲ ਹੁੰਦੇ ਆ? ਉਹ ਸਵਾਲ ਜਿਹੜੇ ਕਿ ਇੱਕ ਵਾਕ ਦੇ ਰੂਪ 'ਚ ਲਿਖੇ ਹੁੰਦੇ ਆ, ਸ਼ਬਦਾਂ ਵਿੱਚ ਲਿਖੇ ਹੁੰਦੇ ਆ। ਕੋਈ ਮੁਸ਼ਕਲ ਨੂੰ ਸ਼ਬਦਾਂ ਵਿੱਚ ਲਿਖਿਆ ਹੁੰਦਾ ਹੈ, ਅਸੀਂ ਉਸ ਨੂੰ ਹੱਲ ਕਰਨਾ ਹੁੰਦਾ ਹੈ। ਸ਼ਾਬਦਿਕ ਸਵਾਲ ਹੱਲ ਕਰਨ ਲਈ ਕੁਝ ਗੱਲਾਂ ਦਾ ਆਪਾਂ ਧਿਆਨ ਰੱਖਣਾ, ਪਹਿਲਾਂ ਆਪਾਂ ਉਹਨਾਂ ਨੂੰ ਜਾਣਦੇ ਹਾਂ। ਪਹਿਲੀ ਗੱਲ ਹੈ ਦਿੱਤੇ ਗਏ ਸਵਾਲ ਨੂੰ ਧਿਆਨ ਨਾਲ ਪੜ੍ਹਨਾ। ਬੱਚੋ, ਜਦੋਂ ਤੱਕ ਮੁਸ਼ਕਲ ਨੂੰ ਅਸੀਂ ਧਿਆਨ ਨਾਲ ਦੇਖਾਂਗੇ ਨਹੀਂ, ਸਮਝਾਂਗੇ ਨਹੀਂ, ਉਦੋਂ ਤੱਕ ਅਸੀਂ ਮੁਸ਼ਕਲ ਹੱਲ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਇਸ ਗੱਲ ਧਿਆਨ ਰੱਖਣਾ ਹੈ, ਜੋ ਸਵਾਲ ਤੁਹਾਨੂੰ ਦਿੱਤਾ ਹੈ, ਲਿਖਿਆ ਸ਼ਬਦਾਂ ਵਿੱਚ ਲਿਖਿਆ ਹੋਇਆ, ਉਸ ਸਵਾਲ ਨੂੰ ਧਿਆਨ ਨਾਲ ਪੜ੍ਹਨਾ ਹੈ। ਘੱਟੋ ਘੱਟ ਦੋ ਵਾਰੀ ਪੜ੍ਹੋ ਤਾਂ ਕਿ ਤੁਹਾਨੂੰ ਸਪਸ਼ਟ ਹੋ ਜਾਵੇ ਵੀ ਸਮੱਸਿਆ ਹੈ ਕੀ। ਉਸ ਤੋਂ ਬਾਅਦ ਸਵਾਲ ਦੇ ਵਿੱਚ ਦਿੱਤਾ ਕੀ ਹੈ, ਉਸ ਸਵਾਲ 'ਚ ਕੋਈ ਗਿਣਤੀ ਦਿੱਤੀ ਹੈ, ਉਸ ਸਵਾਲ 'ਚ ਕੋਈ ਮਾਤਰਾਵਾਂ ਦਿੱਤੀਆਂ ਹੈ, ਉਸ ਸਵਾਲ 'ਚ ਦਿੱਤਾ ਕੀ ਹੈ, ਕਿਹੜੀ ਚੀਜ਼ ਹੈ, ਕਿਹੜੇ ਅੰਕੜੇ ਦਿੱਤੇ ਨੇ, ਅਸੀਂ ਉਹਦਾ ਧਿਆਨ ਰੱਖਣਾ ਹੈ। ਉਸ ਤੋਂ ਬਾਅਦ ਉਸ ਸਵਾਲ ਵਿੱਚ ਪੁੱਛਿਆ ਕੀ ਗਿਆ, ਕਿਹੜੀ ਗੱਲ ਹੱਲ ਕਰਨ ਲਈ ਕਿਹਾ ਗਿਆ, ਮੁਸ਼ਕਲ ਕੀ ਹੈ, ਕਿਹੜੀ ਹੱਲ ਕਰਨੀ ਹੈ, ਉਹ ਗੱਲ ਦਾ ਆਪਾਂ ਧਿਆਨ ਰੱਖਾਂਗੇ ਇਹਨਾਂ ਸ਼ਾਬਦਿਕ ਸਵਾਲਾਂ ਨੂੰ ਕਰਦੇ ਸਮੇਂ। ਉਸ ਤੋਂ ਬਾਅਦ ਜਿਹੜੀ ਸਮੱਸਿਆ ਹੈ ਉਹਨੂੰ ਹੱਲ ਕਰਨ ਲਈ ਸਾਨੂੰ ਕੀ ਕਰਨਾ ਪਵੇਗਾ? ਸਾਨੂੰ ਜੋੜ ਕਰਨੀ ਪਵੇਗੀ, ਸਾਨੂੰ ਘਟਾਓ ਕਰਨੀ ਪਵੇਗੀ, ਸਾਨੂੰ ਗੁਣਾ ਕਰਨੀ ਪਵੇਗੀ ਜਾਂ ਸਾਨੂੰ ਭਾਗ ਕਰਨੀ ਪਵੇਗੀ, ਜਾਂ ਦੋ ਕਿਰਿਆਵਾਂ ਇਕੱਠੀਆਂ, ਜੋੜ ਜਾਂ ਘਟਾਓ, ਗੁਣਾ ਜਾਂ ਭਾਗ ਇਕੱਠੀਆਂ ਕਰਨੀ ਪੈਣੀ, ਇਹ ਗੱਲ ਆਪਾਂ ਨੂੰ ਸੋਚਣਾ ਪਊਗਾ। ਉਸ ਤੋਂ ਬਾਅਦ ਉਸ ਸੰਖਿਆ, ਉਸ ਮੁਸ਼ਕਲ ਨੂੰ ਹੱਲ ਕਰਨ ਲਈ ਅਸੀਂ ਜੋੜ ਕਰ ਰਹੇ ਹਾਂ, ਘਟਾਓ ਕਰ ਰਹੇ ਹਾਂ, ਗੁਣਾ ਕਰ ਰਹੇ ਹਾਂ ਜਾਂ ਭਾਗ ਕਰ ਰਹੇ ਹਾਂ, ਸਾਨੂੰ ਇਹ ਕਿਉਂ ਕਰਨਾ ਪਿਆ, ਇਸ ਬਾਰੇ ਆਪਾਂ ਨੂੰ ਸੋਚਣਾ ਪਵੇਗਾ। ਇਹਨਾਂ ਗੱਲਾਂ ਦੀ ਧਿਆਨ ਰੱਖਾਂਗੇ ਤਾਂ ਆਪਾਂ ਜੋ ਸ਼ਾਬਦਿਕ ਸਵਾਲ ਆ, ਉਹਨਾਂ ਨੂੰ ਬਿਲਕੁਲ ਸਹੀ ਕਰ ਦਾਂਗੇ। ਬਹੁਤੇ ਬੱਚੇ ਸ਼ਾਬਦਿਕ ਸਵਾਲ ਜਾਣਦੇ ਹੋਣਗੇ। ਜਿਹੜੇ ਬੱਚੇ ਸ਼ਾਬਦਿਕ ਸਵਾਲ ਜਾਣਦੇ ਨੇ, ਆਪਾਂ ਅੱਗੇ ਸਵਾਲ ਕਰਾਂਗੇ। ਤੁਸੀਂ ਵੀਡੀਓ ਨੂੰ ਪਾਜ਼ ਕਰਕੇ ਆਪਣੇ ਢੰਗ ਨਾਲ ਉਸ ਸਵਾਲ ਨੂੰ ਹੱਲ ਕਰਨਾ ਤੇ ਉਸ ਤੋਂ ਬਾਅਦ ਦੇਖਣਾ ਵੀ ਤੁਸੀਂ ਉਹ ਸਵਾਲ ਕਿਵੇਂ ਹੱਲ ਕੀਤਾ ਤੇ ਮੈਂ ਉਸ ਸਵਾਲ ਨੂੰ ਕਿਵੇਂ ਹੱਲ ਕੀਤਾ ਹੈ। ਪਹਿਲਾਂ ਆਪਾਂ ਦੇਖਦੇ ਹਾਂ ਅੱਜ ਦਾ ਪਹਿਲਾ ਸ਼ਾਬਦਿਕ ਸਵਾਲ। ਤਾਂ ਪਹਿਲਾ ਸਵਾਲ ਹੈ, ਸਕੂਲ ਵਿੱਚ 75 ਮੁੰਡੇ ਅਤੇ 69 ਕੁੜੀਆਂ ਪੜ੍ਹਦੀਆਂ ਹਨ। ਦੱਸੋ ਸਕੂਲ ਵਿੱਚ ਕੁੱਲ ਕਿੰਨੇ ਬੱਚੇ ਪੜ੍ਹਦੇ ਹਨ? ਤਾਂ ਆਪਾਂ ਸਭ ਤੋਂ ਪਹਿਲਾਂ ਸਵਾਲ ਨੂੰ ਧਿਆਨ ਨਾਲ ਪੜ੍ਹ ਲਿਆ। ਉਸ ਤੋਂ ਬਾਅਦ ਜਾਣਿਆ ਵੀ ਇਹਦੇ ਵਿੱਚ ਦਿੱਤਾ ਕੀ ਹੈ। ਇਹਦੇ ਵਿੱਚ ਗਿਣਤੀ ਦਿੱਤੀ ਹੈ ਮੁੰਡਿਆਂ ਦੀ, ਉਹ ਹੈ 75। ਉਸ ਤੋਂ ਬਾਅਦ ਗਿਣਤੀ ਦਿੱਤੀ ਹੈ ਕੁੜੀਆਂ ਦੀ, ਉਹ ਹੈ 69, 69, 69 ਦਿੱਤਾ ਹੈ। ਤਾਂ ਉਸ ਤੋਂ ਬਾਅਦ ਦੇਖਾਂਗੇ ਆਪਾਂ ਪੁੱਛਿਆ ਕੀ ਗਿਆ, ਕੀ ਕਰਨਾ ਕੀ ਹੈ। ਇਹ ਪੁੱਛਿਆ ਗਿਆ ਹੈ ਵੀ ਸਕੂਲ ਦੇ ਵਿੱਚ ਕੁੱਲ ਕਿੰਨੇ ਬੱਚੇ ਪੜ੍ਹਦੇ ਨੇ। ਲੜਕਿਆਂ ਦੀ ਗਿਣਤੀ ਦਿੱਤੀ ਹੈ, ਮੁੰਡਿਆਂ ਦੀ ਗਿਣਤੀ ਦਿੱਤੀ ਹੈ, ਨਾਲ ਕੁੜੀਆਂ ਦੀ ਗਿਣਤੀ ਦਿੱਤੀ ਹੈ ਤੇ ਸਕੂਲ ਵਿੱਚ ਕੁੱਲ ਬੱਚੇ ਪਤਾ ਕਰਨੇ ਆ ਆਪਾਂ, ਇਹਦਾ ਮਤਲਬ ਜੋੜ ਕਰਨਾ ਹੈ। ਤਾਂ ਇਹ ਸ਼ਬਦ ਸਵਾਲ ਹੱਲ ਕਰਨ ਲਈ ਅਸੀਂ ਜੋੜ ਕਰਾਂਗੇ। ਤਾਂ ਆਪਾਂ ਕਰਦੇ ਹਾਂ ਸਵਾਲ ਨੂੰ ਹੱਲ। ਸਭ ਤੋਂ ਪਹਿਲਾਂ ਸਕੂਲ ਵਿੱਚ ਮੁੰਡਿਆਂ ਦੀ ਗਿਣਤੀ ਉਹ ਲਿਖਾਂਗੇ, ਉਹ ਆਪਣੇ ਕੋਲ ਹੈ 75। ਉਸ ਤੋਂ ਬਾਅਦ ਲਿਖਾਂਗੇ ਆਪਾਂ ਸਕੂਲ ਵਿੱਚ ਕੁੜੀਆਂ ਦੀ ਗਿਣਤੀ ਕਿੰਨੀ ਹੈ, ਉਹ ਲਿਖਦੇ ਹਾਂ। ਸਕੂਲ ਵਿੱਚ ਕੁੜੀਆਂ ਦੀ ਗਿਣਤੀ ਹੈ 69, ਉਹ ਲਿਖ ਲਈ। ਉਸ ਤੋਂ ਬਾਅਦ ਆਪਾਂ ਇਹਨਾਂ ਦਾ ਕਰਾਂਗੇ ਜੋੜ। ਤਾਂ ਸਕੂਲ ਵਿੱਚ ਬੱਚਿਆਂ ਦੀ ਕੁੱਲ ਗਿਣਤੀ ਕਰਨ ਵਾਸਤੇ ਜੋੜ ਕਰਾਂਗੇ। 9 ਤੇ 5 14, 1 ਆਇਆ ਹਾਸਲ, 7 ਤੇ 6 13, 13 ਤੇ 1 14। ਤਾਂ ਮੁੰਡੇ ਅਤੇ ਕੁੜੀਆਂ ਦੀ ਦੋਨੇ ਗਿਣਤੀ ਜੋੜ ਕੇ ਬਣ ਗਈ 144। ਉਸ ਤੋਂ ਬਾਅਦ ਨੀਚੇ ਆਪਾਂ ਇੱਕ ਲਾਈਨ ਲਿਖ ਦਾਂਗੇ, ਸਕੂਲ ਵਿੱਚ ਕੁੱਲ 144 ਬੱਚੇ ਪੜ੍ਹਦੇ ਹਨ। ਤਾਂ ਇਹ ਆਪਣਾ ਜੋ ਸ਼ਾਬਦਿਕ ਸਵਾਲ ਸੀ ਪੂਰਾ ਕੰਪਲੀਟ ਹੋ ਗਿਆ। ਕੀ ਤੁਸੀਂ ਵੀ ਇਸ ਤਰ੍ਹਾਂ ਹੀ ਕੀਤਾ ਹੈ? ਤੁਹਾਡਾ ਉੱਤਰ ਵੀ 144 ਹੁੰਦਾ ਹੈ? ਤਾਂ ਬਹੁਤ ਵਧੀਆ ਕੀਤਾ ਹੈ। ਤਾਂ ਅਗਲਾ ਸਵਾਲ ਤੇ ਚੱਲਦੇ ਹਾਂ। ਅਗਲਾ ਸਵਾਲ ਮੈਂ ਹੱਲ ਕਰਦਾ ਹਾਂ। ਤੁਸੀਂ ਆਪਣੇ ਆਪ ਹੱਲ ਕਰਨਾ ਚਾਹੋਗੇ ਤਾਂ ਵੀਡੀਓ ਨੂੰ ਪੌਜ਼ ਕਰ ਲੈਣਾ, ਉਸ ਤੋਂ ਬਾਅਦ ਆਪਾਂ ਵੀਡੀਓ ਚਲਾ ਲਿਓ। ਤਾਂ ਆਪਾਂ ਨੂੰ ਸ਼ਾਬਦਿਕ ਸਵਾਲ ਕੀ ਦਿੱਤਾ ਹੋਇਆ, ਪਹਿਲਾਂ ਆਪਾਂ ਉਹਨੂੰ ਧਿਆਨ ਨਾਲ ਪੜ੍ਹਦੇ ਹਾਂ। ਤੀਸਰੀ ਜਮਾਤ ਦੀ ਪੰਜਾਬੀ ਦੀ ਪੁਸਤਕ ਦੇ 48 ਪੰਨੇ ਹਨ ਅਤੇ ਅੰਗਰੇਜ਼ੀ ਦੀ ਪੁਸਤਕ ਦੇ 62 ਪੰਨੇ ਹਨ। ਇਹ ਚੀਜ਼ ਆਪਾਂ ਨੂੰ ਦਿੱਤੀ ਹੋਈ ਆ ਸਵਾਲ ਦੇ ਵਿੱਚ। ਅੱਗੇ ਪੜ੍ਹਦੇ ਹਾਂ, ਦੱਸੋ ਦੋਨਾਂ ਪੁਸਤਕਾਂ ਦੇ ਕੁੱਲ ਕਿੰਨੇ ਪੰਨੇ ਹਨ? ਤਾਂ ਸਵਾਲ ਦੀ ਸਮੱਸਿਆ ਇਹ ਹੈ, ਆਪਾਂ ਇਹ ਪਤਾ ਕਰਨਾ ਹੈ ਵੀ ਦੋਨਾਂ ਕਿਤਾਬਾਂ ਦੇ ਕੁੱਲ ਕਿੰਨੇ ਪੰਨੇ ਹਨ। ਤਾਂ ਦੋਨਾਂ ਕਿਤਾਬਾਂ ਦੇ ਪੰਨਿਆਂ ਨੂੰ ਆਪਾਂ ਜੋੜ ਕਰਨਾ ਹੈ। ਇਸ ਤਰ੍ਹਾਂ ਇਹ ਸ਼ਾਬਦਿਕ ਸਵਾਲ ਜੋੜ ਦਾ ਸਵਾਲ ਹੈ, ਆਪਾਂ ਜੋੜ ਕਰਾਂਗੇ। ਤਾਂ ਸਭ ਤੋਂ ਪਹਿਲਾਂ ਲਿਖਦੇ ਹਾਂ ਆਪਾਂ ਪੰਜਾਬੀ ਦੀ ਪੁਸਤਕ ਦੇ ਪੰਨਿਆਂ ਦੀ ਗਿਣਤੀ। ਕਿੰਨੀ ਗਿਣਤੀ ਹੈ? ਉਹ ਗਿਣਤੀ ਹੈ 48, 40, 8, 48। ਉਸ ਤੋਂ ਬਾਅਦ ਲਿਖਦੇ ਆਪਾਂ ਅੰਗਰੇਜ਼ੀ ਦੀ ਪੁਸਤਕ ਦੇ ਪੰਨਿਆਂ ਦੀ ਗਿਣਤੀ, ਉਹਨਾਂ ਦੀ ਗਿਣਤੀ ਸਵਾਲ ਦਿੱਤੀ ਆਪਾਂ ਨੂੰ 62, ਤਾਂ ਆਪਾਂ ਉਹ ਲਿਖਦੇ ਹਾਂ। ਤਾਂ ਕੁੱਲ ਗਿਣਤੀ ਪਤਾ ਕਰਨੀ ਹੈ, ਇਸ ਲਈ ਦੋਹਾਂ ਪੁਸਤਕਾਂ ਦੇ ਪੰਨਿਆਂ ਦੀ ਕੁੱਲ ਗਿਣਤੀ, ਇਹਦਾ ਆਪਾਂ ਹੁਣ ਜੋੜ ਕਰਾਂਗੇ ਬੱਚਿਓ। 8 ਤੇ 2 10, 1 ਆਇਆ ਹਾਸਲ, 6 4 10 ਤੇ 1 11, 110 ਬਣ ਗਿਆ। ਦੋਨਾਂ ਕਿਤਾਬਾਂ ਦੇ ਪੰਨਿਆਂ ਦਾ ਜੋੜ 110 ਬਣ ਗਿਆ। ਤੇ ਨੀਚੇ ਆਪਾਂ ਲਾਈਨ ਲਿਖ ਦਾਂਗੇ, ਦੋਨਾਂ ਪੁਸਤਕਾਂ ਦੇ ਪੰਨਿਆਂ ਦੀ ਗਿਣਤੀ 110 ਹੈ। ਇਸ ਤਰ੍ਹਾਂ ਆਪਣਾ ਸਵਾਲ ਹੱਲ ਹੋ ਜਾਵੇਗਾ। ਤਾਂ ਇਹ ਸਵਾਲ ਵੀ ਤੁਸੀਂ ਭਲੀ ਭਾਂਤੀ ਸਿੱਖ ਲਿਆ ਹੋਣਾ ਹੈ। ਅੱਗੇ ਆਪਾਂ ਇੱਕ ਸਵਾਲ ਹੋਰ ਕਰਦੇ ਹਾਂ। ਤਾਂ ਪਹਿਲਾਂ ਆਪਾਂ ਸਵਾਲ ਪੜ੍ਹਦੇ ਹਾਂ ਧਿਆਨ ਨਾਲ। ਇੱਕ ਬਾਗ ਵਿੱਚ 70 ਦਰਖਤ ਕਾਹਦੇ ਹੈ? ਅੰਬਾਂ ਦੇ, ਅਤੇ 58 ਦਰਖਤ ਸੰਤਰਿਆਂ ਦੇ। 70 ਦਰਖਤ ਹਨ ਅੰਬਾਂ ਦੇ, 58 ਦਰਖਤ ਹਨ ਸੰਤਰਿਆਂ ਦੇ। ਦੱਸੋ ਬਾਗ ਵਿੱਚ ਕੁੱਲ ਕਿੰਨੇ ਦਰਖਤ ਹਨ? ਤਾਂ ਸਵਾਲ ਦੇ ਵਿੱਚ ਕੀ ਦੱਸਿਆ ਹੈ? ਅੰਬਾਂ ਦੇ ਦਰਖਤਾਂ ਦੀ ਗਿਣਤੀ ਦਿੱਤੀ ਹੈ, ਸੰਤਰਿਆਂ ਦੇ ਦਰਖਤਾਂ ਦੀ ਗਿਣਤੀ ਦਿੱਤੀ ਹੈ। ਤਾਂ ਬਾਗ ਵਿੱਚ ਕੁੱਲ ਦਰਖਤਾਂ ਦੀ ਆਪਾਂ ਗਿਣਤੀ ਪਤਾ ਕਰਨੀ ਹੈ, ਤਾਂ ਇਸ ਸਵਾਲ ਵਿੱਚ ਵੀ ਆਪਾਂ ਜੋੜ ਕਰਾਂਗੇ। ਤੇ ਸਭ ਤੋਂ ਪਹਿਲਾਂ ਲਿਖਦੇ ਆਪਾਂ ਬਾਗ ਵਿੱਚ ਅੰਬਾਂ ਦੇ ਦਰਖਤਾਂ ਦੀ ਗਿਣਤੀ, ਉਹ ਹੈਗੀ ਆਪਣੇ ਕੋਲੇ 70। ਉਸ ਤੋਂ ਬਾਅਦ ਕੀ ਹੈ? ਬਾਗ ਵਿੱਚ ਸੰਤਰਿਆਂ ਦੇ ਦਰਖਤਾਂ ਦੀ ਗਿਣਤੀ, ਉਹ ਹੈਗੀ ਬੱਚਿਓ ਆਪਣੇ ਕੋਲੇ 58। ਹੁਣ ਕਰਨਾ ਕੀ ਹੈ? ਬਾਗ ਦੇ ਵਿੱਚ ਕੁੱਲ ਦਰਖਤਾਂ ਦੀ ਗਿਣਤੀ ਪਤਾ ਕਰਨੀ ਹੈ, ਆਪਾਂ ਇਹਦਾ ਜੋੜ ਕਰਾਂਗੇ। ਜੋੜ ਕਰਨ ਵਾਸਤੇ ਕੀ ਹੈ? 8 ਵਿੱਚ 0 ਜੋੜੀ, 8 ਵਿੱਚ 0 ਜੋੜੀ ਤਾਂ 8 ਰਹਿ ਗਿਆ। ਉਸ ਤੋਂ ਬਾਅਦ 7 ਤੇ 5 12, 128 ਗਿਣਤੀ ਬਣ ਗਈ। ਅੰਬਾਂ ਅਤੇ ਸੰਤਰਿਆਂ ਦੀ ਕੁੱਲ ਗਿਣਤੀ ਕਿੰਨੀ ਬਣ ਗਈ? ਬਾਗ ਵਿੱਚ ਕੁੱਲ 128 ਦਰਖਤ ਹਨ। ਇਸ ਤਰ੍ਹਾਂ ਆਪਣਾ ਇਹ ਸਵਾਲ ਹੱਲ ਹੋ ਗਿਆ। ਅਗਲਾ ਸਵਾਲ ਤੁਹਾਡੀ ਸਕਰੀਨ ਤੇ ਆਵੇਗਾ, ਤੁਸੀਂ ਉਸ ਨੂੰ ਵੀਡੀਓ ਨੂੰ ਪੌਜ਼ ਕਰ ਲੈਣਾ ਹੈ ਤੇ ਉਸ ਨੂੰ ਆਪਣੇ ਆਪ ਹੱਲ ਕਰਨਾ ਹੈ। ਅਗਲਾ ਸਵਾਲ ਤੁਹਾਡੀ ਸਕਰੀਨ ਤੇ ਇਹ ਹੈ, ਰਵੀ ਕੋਲ 99 ਪੈਨਸਲਾਂ ਹਨ, ਸੋਨੂ ਕੋਲ 78 ਪੈਨਸਲਾਂ ਹਨ। ਦੱਸੋ ਦੋਨਾਂ ਕੋਲ ਕੁੱਲ ਕਿੰਨੀਆਂ ਪੈਨਸਲਾਂ ਹਨ? ਕਰੋ ਹੱਲ। ਰਵੀ ਕੋਲ ਪੈਨਸਲਾਂ ਦੀ ਗਿਣਤੀ, ਰਵੀ ਕੋਲ ਕੁੱਲ 99, 80, 9, 99 ਪੈਨਸਲਾਂ ਹਨ। ਹੁਣ ਆਪਾਂ ਲਿਖਦੇ ਹਾਂ ਸੋਨੂ ਕੋਲ ਕਿੰਨੀਆਂ ਪੈਨਸਲਾਂ। ਸੋਨੂ ਕੋਲ ਪੈਨਸਲਾਂ ਦੀ ਗਿਣਤੀ ਕਿੰਨੀ ਹੈ? 78 ਹੈ। ਦੋਹਾਂ ਕੋਲ ਕਿੰਨੀਆਂ ਨੇ? ਤਾਂ ਦੋਨਾਂ ਸੰਖਿਆਵਾਂ ਦਾ ਆਪਾਂ ਜੋੜ ਕਰਾਂਗੇ। 9 ਤੇ 8 17, 1 ਆਇਆ ਹਾਸਲ, 8 7 15 ਤੇ 1 16। ਇਸ ਤਰ੍ਹਾਂ ਆਪਾਂ ਜੋੜ ਕਰ ਲਿਆ ਤੇ ਲਿਖ ਦੇਵਾਂਗੇ, ਦੋਹਾਂ ਕੋਲ 167 ਪੈਨਸਲਾਂ ਹਨ। ਤਾਂ ਬੱਚਿਓ, ਇਸ ਤਰ੍ਹਾਂ ਸ਼ਾਬਦਿਕ ਸਵਾਲ ਹੱਲ ਕੀਤੇ ਜਾਂਦੇ ਹੈ। ਸਭ ਤੋਂ ਪਹਿਲਾਂ ਜੋ ਸਵਾਲ ਹੈ, ਉਹਨੂੰ ਧਿਆਨ ਨਾਲ ਪੜ੍ਹ ਲੈਣਾ ਹੈ। ਫਿਰ ਉਸ ਸਵਾਲ ਦੇ ਵਿੱਚ ਕੀ ਕੁਝ ਦਿੱਤਾ ਹੈ, ਆਪਾਂ ਉਹ ਦੇਖਣਾ ਹੈ। ਉਸ ਤੋਂ ਬਾਅਦ ਉਹ ਦਿੱਤੀਆਂ ਪੁੱਛਿਆ ਕੀ ਹੈ, ਆਪਾਂ ਦੇਖਣਾ ਜੋ ਪੁੱਛਿਆ ਕੀ ਗਿਆ ਹੈ, ਉਹਦੇ ਆਧਾਰ ਤੇ ਆਪਾਂ ਸੋਚਣਾ ਹੈ, ਜੋੜ ਕਰਨਾ ਹੈ, ਘਟਾਓ ਕਰਨੀ ਹੈ, ਗੁਣਾ ਕਰਨੀ ਹੈ, ਭਾਗ ਕਰਨੀ ਹੈ। ਤਾਂ ਉਸ ਤਰ੍ਹਾਂ ਦੀ ਆਪਾਂ ਐਕਟੀਵਿਟੀ ਕਰ ਦੇਣੀ ਤੇ ਆਪਣਾ ਸਵਾਲ ਹੱਲ ਹੋ ਜਾਵੇਗਾ। ਤਾਂ ਪਿਆਰੇ ਬੱਚਿਓ, ਤੁਹਾਡੇ ਲਈ ਦੋ ਸਵਾਲ ਤੁਹਾਡੀ ਸਕਰੀਨ ਤੇ ਮੈਂ ਡਿਸਪਲੇ ਕਰਦਾ। ਤੁਸੀਂ ਇਹਨਾਂ ਦੋਨਾਂ ਸਵਾਲਾਂ ਨੂੰ ਹੱਲ ਕਰਕੇ ਆਪਣੇ ਅਧਿਆਪਕ ਨੂੰ ਦਿਖਾਉਣਾ ਹੈ। ਤਾਂ ਤੁਹਾਡੀ ਸਕਰੀਨ ਤੇ ਜੋ ਸਵਾਲ ਨੇ ਦੋ, ਉਹ ਤੁਹਾਡੇ ਸਾਹਮਣੇ ਨੇ। ਤੁਸੀਂ ਇਹਨੂੰ ਹੱਲ ਕਰਕੇ ਆਪਣੇ ਅਧਿਆਪਕ ਨੂੰ ਦਿਖਾ ਦੇਣਾ ਹੈ। ਅਗਲੀ ਵੀਡੀਓ 'ਚ ਆਪਾਂ ਫੇਰ ਮਿਲਾਂਗੇ। ਇਸ ਵੀਡੀਓ ਦੀ ਡਿਸਕ੍ਰਿਪਸ਼ਨ ਬਾਕਸ ਵਿੱਚ ਸ਼ਾਬਦਿਕ ਸਵਾਲਾਂ ਦੀ PDF upload ਕੀਤੀ ਗਈ ਹੈ। ਅਧਿਆਪਕ ਸਾਹਿਬਾਨ ਉਸ PDF ਨੂੰ ਡਾਊਨਲੋਡ ਕਰਕੇ ਪ੍ਰੋਜੈਕਟਰ ਦੀ ਸਹਾਇਤਾ ਨਾਲ ਵਿਦਿਆਰਥੀਆਂ ਨੂੰ ਹੋਰ ਸ਼ਾਬਦਿਕ ਸਵਾਲਾਂ ਦਾ ਅਭਿਆਸ ਕਰਵਾ ਸਕਦੇ ਹਨ। ਧੰਨਵਾਦ।